ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਰਾਨ ਤੋਂ ਇੱਕ ਵਫਦ ਨੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਕੇਂਦਰੀ ਸਿੱਖ ਅਸਥਾਨ ਦੇ ਦਰਸ਼ਨ ਕੀਤੇ। ਇਸ ਵਫਦ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੁਲਾਕਾਤ ਵੀ ਕੀਤੀ। ਇਰਾਨ ਦੇ ਵਫਦ ਨੇ ਸਿੱਖ ਆਗੂਆਂ ਨਾਲ ਮੁਲਾਕਾਤ ਦੌਰਾਨ ਉਹਨਾਂ ਨੂੰ ਇਰਾਨ ਆ ਕੇ ਉੱਥੇ ਮੌਜੂਦ ਸਿੱਖ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਨ ਦਾ ਸੱਦਾ ਵੀ ਦਿੱਤਾ। ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵਫਦ ਮੈਂਬਰਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਮਾਡਲ, ਲੋਈ ਅਤੇ ਧਾਰਮਿਕ ਪੁਸਤਕਾਂ ਦੇ ਕੇ ਸਨਮਾਨ ਦਿੱਤਾ ਗਿਆ ਹੈ। ਵਫਦ ਨਾਲ ਮੁਲਾਕਾਤ ਬਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਇਰਾਨ ਦਾ ਇਹ ਵਫਦ ਉੱਥੋਂ ਦੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਸੀ, ਜਿਨ੍ਹਾਂ ਨਾਲ ਵੱਖ-ਵੱਖ ਖੇਤਰਾਂ ਵਿੱਚ ਸਾਂਝੇ ਯਤਨਾਂ ਤਹਿਤ ਕਾਰਜ ਕਰਨ ਦੀ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਜੋ ਵੀ ਯੋਗ ਸੰਭਾਵਨਾਵਾਂ ਹੋਣਗੀਆਂ, ਉਹਨਾਂ ਤੇ ਕਾਰਜ ਕਰਨ ਲਈ ਵਿਚਾਰ ਅੱਗੇ ਵਧਾਈ ਜਾਵੇਗੀ। ਵਫਦ ਆਗੂ ਵਾਈਸ ਚਾਂਸਲਰ ਡਾਕਟਰ ਅਲੀ ਅੱਬਾਸੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਭਾਰਤ ਦੇ ਹੋਰ ਧਰਮਾਂ ਸਮੇਤ ਸਿੱਖਾਂ ਨਾਲ ਵੀ ਇਰਾਨੀਆਂ ਦੀ ਆਪਸੀ ਸਾਂਝ ਹੈ। ਇਸ ਲਈ ਕਈ ਖੇਤਰਾਂ ਜਿਵੇਂ ਕਿ ਧਰਮ, ਇਤਿਹਾਸ, ਫਾਰਸੀ ਭਾਸ਼ਾ, ਸਿੱਖਿਆ, ਸੱਭਿਆਚਾਰ ਆਦਿ ਵਿੱਚ ਸਾਂਝੇ ਯਤਨਾਂ ਨਾਲ ਵੱਖ-ਵੱਖ ਕਾਰਜ ਕੀਤੇ ਜਾ ਸਕਦੇ ਹਨ। ਉਹਨਾਂ ਕਿਹਾ ਕਿ ਸਿੱਖ ਆਗੂਆਂ ਨਾਲ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਗੱਲਬਾਤ ਹੋਈ ਹੈ ਅਤੇ ਇੱਥੇ ਦਰਸ਼ਨ ਕਰਕੇ ਬਹੁਤ ਚੰਗਾ ਮਹਿਸੂਸ ਹੋਇਆ ਹੈ।
بسم الله الرحمن الرحیم. ما امروز توفیق داشتیم در خدمت هیئتی از همکاران گرامی جامعة المصطفی و دوستان عزیزی که در هندوستان همکاری دارن با نمایندگی المصطفی بازدیدی داشتیم با شخصیت‌های برجسته سیک، شخصیت اول سیک‌های جهان، رهبر معنوی اونها، رئیس شورای بین الملل و همچنین دبیر کل محترم سیک ها که این جلسه جلسه بسیار خوب و دوستانه و برادرانه ای بود. نسبت به موضوعات مختلف صحبت شد. با توجه به نزدیکی ها و قرابت فرهنگی که میان ما و شبه قاره، ملت های مختلف و آیین های مختلف این منطقه از گذشته وجود داشته، روابط تاریخی و فرهنگی عمیقی بین ما برقرار بوده، لازم هست که در شرایط جدید، در دنیای جدید هم این روابط فرهنگی تجدید بشود، تحکیم پیدا بکند. به ویژه با جامعه سیک ما مشابهت های قابل توجهی داریم در نگاه هامون نسبت به جهان، نسبت به انسان، نسبت به جایگاه انسان‌ها و معنویت و اخلاق در جهان و همچنین زبان فارسی که حلقه وصل ملت‌های منطقه و اقوام منطقه بوده و امروز هم کماکان تا حد زیادی این زبان در شبه قاره زنده هست. اینها زمینه‌های مشترک فرهنگی است که جا دارد هر دو ملت و مراکز علمی و فرهنگی دو کشور ایران و هند به این مباحث بپردازند، ارتباطات و رفت و آمدها و همکاری‌ها در عرصه‌های مختلف تقویت بشود. ما هم در همین زمینه‌ها گفتگو کردیم و امیدواریم منجر بشود این گفتگوها به انعقاد تفاهم‌نامه مشترکی برای همکاری در این زمینه، زمینه آموزش زبان فارسی، برگزاری سمینارهای مشترک، دوره‌های آموزشی مشترک و برقراری کرسی‌های ادیانی در دانشگاه‌های ما و المصطفی هم به عنوان یک دانشگاه بین‌المللی این آمادگی رو دارد که کمک کند برای شکل گرفتن یک چنین کرسی مشترکی. اینا بحثایی بودن که در جلسه اتفاق افتاد در یک فضای بسیار دوستانه و برادرانه و امیدوارم روابط علمی و آموزشی مراکز علمی دو کشور کمک بکند به توسعه روابط دو کشور در عرصه‌های مختلف. ما دو ملت همسایه و در طول تاریخ برادر و روابط بسیار گسترده بوده‌ایم. امیدوارم که این روابط مثل گذشته، بلکه انشاءالله فراتر از گذشته بتواند تجدید بشود و ارتباطات فرهنگی دو ملت و ارتباطات علمی مراکز علمی و دینی دو کشور تقویت بشود.
ਆਪਾਂ ਜਿਹੜੀ ਸਾਡੀ ਇੱਥੇ ਅਲ ਮੁਸਤਫਾ ਯੂਨੀਵਰਸਿਟੀ ਦਾ ਦਿੱਲੀ ਦਾ ਕੈਂਪਸ ਹੈ, ਉਹਦੇ ਕੁਝ ਦੋਸਤਾਂ ਦੇ ਨਾਲ ਤੇ ਜਿਹੜੇ ਸਾਡੇ ਇੰਡੀਆ ਦੇ ਕੁਝ ਦੋਸਤ ਸਾਡੇ ਸੈਂਟਰ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨਾਲ ਮਿਲ ਕੇ ਸਾਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ। ਔਰ ਸਿੱਖ ਬਰਾਦਰੀ ਦੇ ਜਿਹੜੇ ਰਿਸਪੈਕਟਫੁਲ ਲੋਕ ਨੇ, ਜਥੇਦਾਰ ਸਾਹਿਬ, ਪ੍ਰਧਾਨ ਸਾਹਿਬ, ਜਨਰਲ ਸੈਕਟਰੀ ਸਾਹਿਬ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਵਿਚਾਰ ਸਾਂਝੇ ਕਰਨ ਦਾ ਮੌਕਾ ਮਿਲਿਆ। ਸਾਡਾ ਅਲ ਮੁਸਤਫਾ ਯੂਨੀਵਰਸਿਟੀ ਦਾ ਤੇ ਈਰਾਨ ਦਾ ਮੰਨਣਾ ਇਹ ਹੈ ਕਿ ਜਿਤਨੇ ਵੀ ਇੰਡੀਅਨ ਸਬ ਕੰਟੀਨੈਂਟ ਦੇ ਲੋਕ ਹਨ ਔਰ ਇੱਥੇ ਦੇ ਜਿਤਨੇ ਧਰਮ ਹਨ, ਜਿਤਨੀਆਂ ਵਿਚਾਰਧਾਰਾ ਹਨ, ਉਹਨਾਂ ਸਾਰਿਆਂ ਦੀ ਇੱਕ ਬਹੁਤ ਨਜ਼ਦੀਕੀ ਸਮਾਨਤਾ ਜਿਹੜੀ ਉਹ ਈਰਾਨ ਦੇ ਨਾਲ ਬਣਦੀ ਹੈ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਨਵੇਂ ਸਿਰੇ ਤੋਂ ਜ਼ਿੰਦਾ ਕੀਤਾ ਜਾਏ।
ਔਰ ਖਾਸ ਤੌਰ ਵਿੱਚ ਸਿੱਖ ਬਰਾਦਰੀ ਦੇ ਨਾਲ ਜਿਹੜੀ ਸਾਡੀ ਸਮਾਨਤਾ ਹੈ, ਜਿਹੜੀਆਂ ਸਾਡੀਆਂ ਸਾਂਝਾਂ ਹੈਗੀਆਂ, ਉਹਨਾਂ ਨੂੰ ਇੱਕ ਵਾਰ ਰਿਵਾਈਵ ਕੀਤਾ ਜਾਏ। ਖਾਸ ਤੌਰ ਵਿੱਚ ਸਿੱਖ ਬਰਾਦਰੀ ਜਿਹੜੀ ਹੈ, ਉਹਦਾ ਦੁਨੀਆ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਹੈ, ਉਹਦਾ ਇਨਸਾਨੀਅਤ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਹੈ, ਅਖਲਾਕ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਹੈ, ਇਹ ਬਹੁਤ ਹੀ ਸਾਂਝਾ ਨਜ਼ਰੀਆ ਹੈ ਸਾਡੇ ਨਾਲ, ਮੁਸਲਮਾਨਾਂ ਦੇ ਨਾਲ ਇਨ ਜਨਰਲ ਤੇ ਇਰਾਨੀਆਂ ਦੇ ਨਾਲ। ਉਸ ਤੋਂ ਇਲਾਵਾ ਆਪਾਂ ਇਹ ਵੀ ਸੋਚਿਆ ਹੈ ਕਿ ਜੋ ਇੱਥੇ ਦੇ ਤੁਹਾਡੇ ਬੜੇ ਸੈਂਟਰਸ ਹੈਗੇ ਨੇ, ਗੁਰਦੁਆਰੇ ਸਮੇਤ ਯੂਨੀਵਰਸਿਟੀਆਂ, ਦੂਸਰੀਆਂ ਜਗ੍ਹਾ, ਉਹਨਾਂ ਦੇ ਨਾਲ ਜਿਹੜਾ ਆਪਾਂ MOU sign ਕਰੀਏ ਔਰ ਇੱਕ ਕੋਆਪਰੇਸ਼ਨ ਕਰੀਏ। ਇਸੇ ਬੇਸ 'ਤੇ ਜਿਹੜੀ ਸਾਡੀ ਸਾਂਝ ਚਲੀ ਆ ਰਹੀ ਹੈ, ਉਸੇ ਨੂੰ ਬੁਨਿਆਦ ਬਣਾ ਕੇ ਆਪਾਂ ਅੱਗੇ ਜਿਹੜਾ ਉਹ ਫਾਰਸੀ ਜ਼ਬਾਨ, ਕਿਉਂਕਿ ਫਾਰਸੀ ਜ਼ਬਾਨ ਜਿਹੜੀ ਹੈ ਇੱਕ ਜ਼ਮਾਨੇ ਦੇ ਵਿੱਚ ਇੱਥੇ ਲੋਕਾਂ ਨੂੰ ਮਿਲਾਉਣ ਦੀ ਜ਼ਬਾਨ ਰਹੀ ਹੈ ਔਰ ਅੱਜ ਵੀ ਉਹ ਜ਼ਬਾਨ ਜਿਹੜੀ ਹੈ ਲੋਕਾਂ ਨੂੰ ਮਿਲਾਉਣ ਦਾ ਕੰਮ ਕਰ ਰਹੀ ਹੈ, ਉਸ ਨੂੰ ਰਿਵਾਈਵ ਕਰੀਏ। ਔਰ ਸਿੱਖ ਬਰਾਦਰੀ ਲਈ ਇਸ ਜ਼ਬਾਨ ਦੀ ਜਿਹੜੀ ਇੰਪੋਰਟੈਂਸ ਹੈ, ਕਿਉਂਕਿ ਤੁਹਾਡੀ ਜਿਹੜੀ ਧਾਰਮਿਕ ਕਿਤਾਬ ਉਹਨਾਂ ਦੇ ਵਿੱਚ ਵੀ ਆਉਂਦੀ ਹੈ, ਤੇ ਉਹਦੇ ਲਈ ਛੋਟੇ ਕੋਰਸਿਸ ਆਪਾਂ ਬਣਾ ਸਕਦੇ ਹਾਂ, ਸੈਮੀਨਾਰ ਤੇ ਕਾਨਫਰੰਸਿਸ ਕਰ ਸਕਦੇ ਹਾਂ ਯੂਨੀਵਰਸਿਟੀਆਂ ਦੇ ਨਾਲ ਮਿਲ ਕੇ। ਔਰ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਜਿਹੜੀ ਸਾਡੀ ਯੂਨੀਵਰਸਿਟੀ ਹੈ ਔਰ ਜਿਹੜੀਆਂ ਦੂਸਰੀਆਂ ਯੂਨੀਵਰਸਿਟੀਆਂ ਨੇ ਉਹਦੇ ਵਿੱਚ ਜਾਂ ਇੱਥੇ ਜਿਹੜੀਆਂ ਯੂਨੀਵਰਸਿਟੀਆਂ ਨੇ ਉਹਦੇ ਵਿੱਚ ਅਸੀਂ ਚੇਅਰਸ ਐਸਟੈਬਲਿਸ਼ ਕਰ ਸਕਦੇ ਹਾਂ। ਈਰਾਨ ਦੀ ਚੇਅਰ ਇੱਥੇ ਐਸਟੈਬਲਿਸ਼ ਹੋ ਜਾਏ, ਇੱਥੇ ਦੀ ਚੇਅਰ ਉੱਥੇ ਐਸਟੈਬਲਿਸ਼ ਹੋ ਜਾਏ, ਤੇ ਇਸ ਬੇਸ 'ਤੇ ਜਿਹੜਾ ਆਪਾਂ ਮਿਲ ਜੁਲ ਕੇ ਬਹੁਤ ਕੰਮ ਕਰ ਸਕਦੇ ਹਾਂ, ਕਿਉਂਕਿ ਸਾਡਾ ਮੰਨਣਾ ਇਹ ਹੈ ਕਿ ਸਿੱਖ ਬਰਾਦਰੀ ਦੇ ਵਿੱਚ ਜਿਹੜਾ ਇਹ ਸਪਿਰਚੁਅਲਿਟੀ ਦਾ ਜਿਹੜਾ ਮੈਸੇਜ ਹੈ, ਉਹ ਸਾਡੇ ਨਾਲ ਬਹੁਤ ਹੀ ਕਾਮਨ ਹੈ। ਔਰ ਇਨ ਜਨਰਲ ਜਿਹੜਾ ਆਪਾਂ ਇਹ ਸਮਝਦੇ ਹਾਂ ਕਿ ਜਿਹੜਾ ਦੇਸ਼ ਹੈ ਭਾਰਤ, ਜਿਹੜੀ ਕੰਟਰੀ ਹੈ, ਉਸ ਦੇ ਵਿੱਚ ਜਿਤਨੇ ਵੀ ਬੜੇ ਮਜ਼ਹਬ ਹਨ, ਉਹਨਾਂ ਦੇ ਨਾਲ ਵੀ ਸਾਡੀ ਸਿਮਿਲਰਿਟੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬੜਾ ਹੀ ਇੱਕ ਦੋਸਤਾਨਾ ਮਾਹੌਲ ਸੀ ਜਦੋਂ ਆਪਾਂ ਬੈਠ ਕੇ ਗੱਲਬਾਤ ਕੀਤੀ ਹੈ, ਤੇ ਸਾਨੂੰ ਉਮੀਦ ਹੈ ਕਿ ਇਸ ਗੱਲਬਾਤ ਦੇ ਨਤੀਜੇ 'ਚ ਜਿਹੜਾ ਆਪਾਂ ਆਪਣੇ ਪੁਰਾਣੇ ਜਿਹੜੇ ਤਾਲੁਕਾਤ ਹਨ, ਜਿਹੜੇ ਸਾਡੇ ਰਿਲੇਸ਼ਨ ਹਨ, ਉਹਨਾਂ ਨੂੰ ਬਹੁਤ ਹੋਰ ਵੀ ਸਟਰੈਂਥਨ ਕਰ ਪਾਵਾਂਗੇ ਔਰ ਜਿਹੜੀਆਂ ਸਾਡੀਆਂ ਸਾਂਝਾਂ ਹਨ, ਜਿਹੜੀਆਂ ਸਾਡੀ ਸਮਾਨਤਾ ਹਨ, ਉਹਨਾਂ ਨੂੰ ਬੇਸ ਬਣਾ ਕੇ ਇੱਕ ਦੂਸਰੇ ਨੂੰ ਕਰੀਬ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਔਰ ਸਾਡਾ ਕੋਆਪਰੇਸ਼ਨ ਹਰ ਲੈਵਲ 'ਤੇ, ਚਾਹੇ ਉਹ ਯੂਨੀਵਰਸਿਟੀ ਲੈਵਲ 'ਤੇ ਹੈ, ਚਾਹੇ ਉਹ ਆਰਗੇਨਾਈਜੇਸ਼ਨ ਲੈਵਲ 'ਤੇ ਹੈ, ਚਾਹੇ ਕੋਰਸਿਸ ਡਿਵੈਲਪ ਕਰਨ ਦੇ ਲੈਵਲ 'ਤੇ ਹੈ, ਕਿਸੇ ਵੀ ਲੈਵਲ 'ਤੇ ਜਿਹੜਾ ਆਪਾਂ ਪੂਰੇ ਤਰੀਕੇ ਦੇ ਨਾਲ ਕੋਆਪਰੇਸ਼ਨ ਕਰਨ ਲਈ ਤਿਆਰ ਹਾਂ ਔਰ ਸਾਨੂੰ ਉਮੀਦ ਹੈ ਕਿ ਇਹ ਇੱਕ ਵਧੀਆ ਕੰਮ ਰਹੇਗਾ।
ਦਿੱਲੀ ਦੇ ਵਿੱਚ, ਗ੍ਰੇਟਰ ਨੋਇਡਾ ਦੇ ਵਿੱਚ ਇੱਕ ਐਜੂਕੇਸ਼ਨ ਸੈਂਟਰ, ਲੈਂਗੁਏਜ ਦਾ ਐਜੂਕੇਸ਼ਨ ਸੈਂਟਰ ਖੋਲ੍ਹਿਆ ਤੇ ਪ੍ਰੋਫੈਸਰ ਅੱਬਾਸੀ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਤੇ ਪ੍ਰੋਫੈਸਰ ਸਾਹਿਬ ਨੇ ਵੀ ਮਤਲਬ ਇੱਥੇ ਆਉਣ ਦੀ ਖੁਆਇਸ਼ ਜ਼ਾਹਿਰ ਕੀਤੀ ਗੁਰੂ ਰਾਮਦਾਸ ਜੀ ਦੇ ਸਥਾਨ 'ਤੇ, ਔਰ ਸਿੱਖ ਮਜ਼ਹਬ ਦੇ ਨਾਲ ਪਾਰਟੀਕੂਲਰਲੀ ਇਹਨਾਂ ਨੇ ਆਪਣਾ ਬਹੁਤ ਹੀ ਯਕਜਹਿਤੀ ਜ਼ਾਹਿਰ ਕੀਤੀ ਤੇ ਉਸ ਜਿਹੜਾ ਉਹਦੇ ਫਲਸਰੂਪ ਅਸੀਂ ਅੱਜ ਇਹਨਾਂ ਨੇ ਖੈਰ ਮਕਦਮ ਕੀਤਾ।
ਪ੍ਰੋਫੈਸਰ ਅਬਾਸੀ ਨੇ, ਅਲ ਮੁਸਤਫਾ ਯੂਨੀਵਰਸਿਟੀ ਦੇ ਹੈੱਡ ਨੇ, ਰਜਾ ਸੇਕਰੀ ਸਾਹਿਬ, ਉਹਨਾਂ ਪੀਏ ਸਾਹਿਬ ਹੈ, ਸਭ ਜਿਹੜਾ ਇਹਨਾਂ ਦਾ ਪੂਰਾ ਵਫਦ ਹੈ, ਇਹ ਹਾਜ਼ਰ ਹੋਇਆ। ਤੇ ਅੱਜ ਐਸਜੀਪੀਸੀ ਵੱਲੋਂ ਵੀ ਸਾਡੇ ਪ੍ਰਧਾਨ ਸਾਹਿਬ ਨੇ ਵੀ ਔਰ ਅੱਜ ਇਹਨਾਂ ਨਾਲ ਬੈਠ ਕੇ ਜੋ ਸਾਡੀ ਮੀਟਿੰਗ ਹੋਈ ਹੈ, ਮਹਿਤਾ ਸਾਹਿਬ, ਧਾਮੀ ਸਾਹਿਬ ਔਰ ਸਾਡੇ ਸਨਮਾਨਯੋਗ ਜਥੇਦਾਰ ਸਾਹਿਬ, ਸਭ ਨੇ ਮਿਲ ਕੇ ਅੱਜ ਇੱਕ ਨਵੀਂ ਇੱਕ ਪਿਰਤ ਪਾਈ ਹੈ ਸ਼੍ਰੋਮਣੀ ਕਮੇਟੀ ਨੇ ਵੀ, ਔਰ ਅਸੀਂ ਇੱਕ ਨਵੀਂ ਪਿਰਤ ਪਾ ਕੇ ਚੱਲ ਰਹੇ ਹਾਂ ਕਿ ਜਿਹੜਾ ਜਿਹੜਾ ਸਿੱਖ ਇਤਿਹਾਸ, ਜਿਹੜੀ ਸਾਡਾ ਵਿਰਾਸਤੀ ਇਤਿਹਾਸ, ਜਿਹੜਾ ਕਿ ਬਹੁਤ ਹੀ ਜਿਹੜਾ ਹੈ ਫਾਰਸੀ ਦੇ ਵਿੱਚ ਪਿਆ ਹੋਇਆ ਹੈ, ਉਹਨੂੰ ਕਿੱਦਾਂ ਮੁੜ ਸੁਰਜੀਵ ਕਰਨਾ ਹੈ ਔਰ ਉਸ ਲੈਂਗੁਏਜ ਨੂੰ, ਫਾਰਸੀ ਲੈਂਗੁਏਜ ਦੀ ਜਿਹੜੀ ਸਮਝ ਹੈ, ਉਹ ਸਾਡੇ ਜਿਹੜੇ ਸਕਾਲਰਸ ਨੇ ਉਹਨਾਂ ਤੱਕ ਕਿੱਦਾਂ ਲੈ ਕੇ ਜਾਣੀ ਹੈ, ਉਹਨਾਂ ਲਈ ਅੱਜ ਸਹਿਯੋਗ ਦਾ ਇੱਕ ਸਾਡੀ ਗੱਲਬਾਤ ਹੋਈ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਆਉਣ ਦਾ ਵੀ ਔਰ ਐਸਜੀਪੀਸੀ ਦਾ ਵੀ ਕਿ ਵੀ ਇਹਨਾਂ ਨੇ ਇਸ ਜਿਹੜਾ ਹੈ ਇਸ ਨੋਟ ਨੂੰ, ਇਸ ਜਿਹੜਾ ਇੱਕ ਜਿਹੜਾ ਨਿਗਾਰ ਵੱਲ ਗੱਲ ਗਈ ਹੋਈ ਸੀ, ਉਹਨੂੰ ਉਹਦਾ ਮਿਆਰ ਉੱਚਾ ਚੁੱਕਣ ਲਈ ਅੱਜ ਇੱਕ ਮੁਆਹਿਦਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ ਰਿਪੋਰਟ, Sky News Punjab.